ਨਾਨਕ ਇਹ ਜਗਤ ਸਭ ਜਲ ਹੈ, ਜਲ ਹੀ ਤੇ ਸਭ ਕੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਣੀ ਤੇ ਹੋਈ ਇੱਕ ਖੋਜ ਨੇ ਪਾਣੀ ਦੀਆਂ ਹੈਰਾਨ ਕਰਨ ਵਾਲੀਆਂ ਗੱਲਾਂ ਸਾਹਮਣੇ ਲਿਆਂਦੀਆਂ, ਉੱਥੇ ਹੀ ਪਾਣੀ ਦੇ ਰਹੱਸ ਨੂੰ ਹੋਰ ਬੁਝਾਰਤ ਬਣਾ ਦਿੱਤਾ। ਇਸ ਖੋਜ ਵਿੱਚ ਸਾਹਮਣੇ ਆਇਆ ਕਿ ਪਾਣੀ ਸਭ ਕੁਝ ਸੁਣਦਾ ਹੈ, ਦੁਨੀਆ ਦੀਆਂ ਸਾਰੀਆਂ ਭਾਸ਼ਾ ਨੂੰ ਪਾਣੀ ਸਮਝਦਾ ਹੈ। ਜੇਕਰ ਪਾਣੀ ਦੇ ਸਾਹਮਣੇ ਕੁਝ ਨਾ ਵੀ ਬੋਲਿਆ ਜਾਵੇ ਤਾਂ ਵੀ ਪਾਣੀ ਭਾਵਨਾਵਾਂ ਨੂੰ ਮਹਿਸੂਸ ਕਰਦਾ ਹੋਇਆ, ਆਪਣੇ ਮੋਲੀਕਿਊਲ ਸਟਰਕਚਰ ਨੂੰ ਬਦਲਦਾ ਹੋਇਆ ਆਪਣੇ ਪ੍ਰਭਾਵਾਂ ਨੂੰ ਬਦਲਣ ਲੱਗ ਪੈਂਦਾ ਹੈ। ਜਿੱਥੇ ਪਾਣੀ ਉੱਤੇ ਵੱਖ-ਵੱਖ ਵਿਗਿਆਨੀਆਂ ਨੇ ਖੋਜ ਕੀਤੀ ਸੀ, ਉੱਥੇ ਹੀ ਇਹ ਖੋਜ ਕੀਤੀ ਸੀ ਜਾਪਾਨੀ ਵਿਗਿਆਨੀ ਨੇ, ਜਿਨ੍ਹਾਂ ਦਾ ਨਾਂ ਸੀ ਮਸਾਰੋ ਇਮੋਟੋ। ਮਸਾਰੋ ਇਮੋਟੋ ਨੇ ਤਕਰੀਬਨ ਦਸ ਸਾਲ ਲਗਾ ਕੇ ਇਹ ਰਿਸਰਚ ਕੀਤੀ। ਇਸ ਰਿਸਰਚ ਦੇ ਉੱਤੇ ਉਹਨਾਂ ਨੇ ਇੱਕ ਕਿਤਾਬ ਲਿਖੀ, ਜਿਸ ਕਿਤਾਬ ਦਾ ਨਾਮ ਹੈ The Hidden Messages in Water। ਇਸ ਕਿਤਾਬ ਦੇ ਵਿੱਚ ਇਮੋਟੋ ਦੱਸਦੇ ਹਨ ਕਿ ਪਾਣੀ ਇੱਕ ਜੀਵਤ ਪਦਾਰਥ ਹੈ। ਖਿਆਲ ਕਰਿਓ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਉਸ ਤੋਂ ਬਾਅਦ ਉਹ ਦੱਸਦਾ ਹੈ ਕਿ ਪਾਣੀ ਵਿੱਚ ਸੁਣਨ ਦੀ ਸਮਰੱਥਾ ਹੈ, ਪਾਣੀ ਦੀ ਆਪਣੀ ਮੈਮਰੀ ਹੈ ਜੋ ਕਈ ਸੈਂਕੜਾ ਸਾਲਾਂ ਤੱਕ ਆਪਣੀ ਮੈਮਰੀ ਨੂੰ ਸਟੋਰੇਜ ਕਰਦਾ ਹੈ। ਪਾਣੀ ਭਾਵਨਾਵਾਂ ਨੂੰ ਮਹਿਸੂਸ ਕਰਦਾ ਹੈ। ਐਸੀ ਖੋਜ ਪਾਣੀ ਉੱਤੇ ਇਮੋਟੋ ਨੇ ਕੀਤੀ ਅਤੇ ਇਸ ਦੇ ਨਾਲ ਹੀ ਉਹ ਆਪਣੀ ਖੋਜ ਵਿੱਚ ਦਰਸਾਉਂਦਾ ਹੈ ਕਿ ਪਾਣੀ ਵਿੱਚ ਮਹਿਸੂਸ ਕਰਨ ਦੀ ਵੀ ਸ਼ਮਤਾ ਹੁੰਦੀ ਹੈ। ਪਾਣੀ ਦੇ ਆਪਣੇ ਸੈੱਲ ਹੁੰਦੇ ਹਨ, ਇਸ ਦਾ ਆਪਣਾ ਸੈਲੂਲਰ ਸਟਰਕਚਰ ਹੁੰਦਾ ਹੈ। ਇਸ ਸਟਰਕਚਰ ਵਿੱਚ ਮੋਲੀਕਿਊਲਸ ਆਪਣੇ ਆਪਣੇ ਗਰੁੱਪ ਦੇ ਨਾਲ ਜੁੜੇ ਰਹਿੰਦੇ ਹਨ। ਇਹਨਾਂ ਗਰੁੱਪਾਂ ਨੂੰ ਕਲਸਟਰ ਆਖਿਆ ਜਾਂਦਾ ਹੈ ਅਤੇ ਇਹ ਕਲਸਟਰ ਮੈਮਰੀ ਸੈੱਲ ਵਾਂਗੂ ਕੰਮ ਕਰਦੇ ਹਨ। ਮੈਮਰੀ ਸੈੱਲ ਵਿੱਚ ਚਾਰ ਲੱਖ ਚਾਲੀ ਹਜ਼ਾਰ ਇਨਫੋਰਮੇਸ਼ਨ ਪੈਨਲਸ ਹੁੰਦੇ ਹਨ। ਇਨਫੋਰਮੇਸ਼ਨ ਪੈਨਲਸ ਰਾਹੀਂ ਪਾਣੀ ਆਪਣੀ ਇਨਫੋਰਮੇਸ਼ਨ ਕਈ ਸੈਂਕੜੇ ਸਾਲਾਂ ਤੱਕ ਸਟੋਰੇਜ ਰੱਖ ਪਾਉਂਦਾ ਹੈ। ਆਪਣੇ ਐਕਸਪੈਰੀਮੈਂਟ ਦੇ ਵਿੱਚ ਇਮੋਟੋ ਨੇ ਦਰਸਾਇਆ ਕਿ ਪਾਣੀ ਨੂੰ ਲਾਗੇ ਰੱਖ ਕੇ ਜੇਕਰ ਉਸ ਦੇ ਲਾਗੇ ਬਹੁਤ ਸੋਹਣੇ ਸੋਹਣੇ ਬੋਲ, ਸੁੰਦਰ ਸੁੰਦਰ ਬੋਲ, ਪੋਜ਼ਿਟਿਵ ਬੋਲ ਬੋਲੇ ਜਾਣ ਤੇ ਪਾਣੀ ਆਪਣਾ ਪ੍ਰਭਾਵ ਛੱਡਦਿਆਂ ਹੋਇਆਂ ਆਪਣੇ ਅੰਦਰ ਬਹੁਤ ਸੁੰਦਰ ਸੁੰਦਰ ਕ੍ਰਿਸਟਲ ਦੇ ਡਿਜ਼ਾਈਨ ਬਣਾਉਣੇ ਸ਼ੁਰੂ ਕਰ ਦਿੰਦਾ ਹੈ।
ਪਰ ਇਸ ਦੇ ਉਲਟ ਜੇਕਰ ਪਾਣੀ ਦੇ ਲਾਗੇ ਮਾੜੇ ਬੋਲ, ਕ੍ਰੋਧਿਤ ਬੋਲ, ਬੁਰੇ ਬੋਲਾਂ ਦਾ ਉਚਾਰਨ ਕੀਤਾ ਜਾਵੇ ਤੇ ਪਾਣੀ ਆਪਣਾ ਪ੍ਰਭਾਵ ਨੈਗੇਟਿਵ ਕਰਦਿਆਂ ਹੋਇਆਂ ਆਪਣੇ ਅੰਦਰ ਬਹੁਤ ਕਰੂਪ ਤੇ ਡਰਾਵਨੇ ਡਿਜ਼ਾਈਨ ਉਕਰਨੇ ਸ਼ੁਰੂ ਕਰਦਾ ਹੈ। ਇਸ ਦਾ ਪਤਾ ਮਾਈਕਰੋਸਕੋਪ ਦੇ ਰਾਹੀਂ ਇਸ ਰਿਸਰਚ ਵਿੱਚ ਕਰਦਿਆਂ ਹੋਇਆਂ ਇਮੋਟੋ ਨੇ ਪਾਣੀ ਦੇ ਕ੍ਰਿਸਟਲਸ ਦੀਆਂ ਕਈ ਇਮੇਜਿਸ ਲਈਆਂ ਅਤੇ ਆਪਣੀ ਬੁੱਕ ਦੇ ਵਿੱਚ ਉਹਨਾਂ ਨੇ ਛਾਪੀਆਂ ਹਨ। ਇਸ ਦੇ ਨਾਲ ਹੀ ਇਮੋਟੋ ਦਾ ਇਹ ਦੱਸਣਾ ਹੈ ਕਿ ਪਾਣੀ ਦੇ ਲਾਗੇ ਜੇਕਰ ਸੰਗੀਤਕ ਧੁਨੀਆਂ ਚੱਲਦੀਆਂ ਹੋਣ ਤੇ ਉਹ ਆਪਣੇ ਕ੍ਰਿਸਟਲਾਂ ਦੀ ਨੁਹਾਰ ਹੋਰ ਸੁੰਦਰ ਕਰ ਦਿੰਦਾ ਹੈ ਅਤੇ ਪ੍ਰਾਰਥਨਾ ਕਰਦਿਆਂ ਦੇ ਲਾਗੇ ਜਿਹੜਾ ਪਾਣੀ ਪਿਆ ਹੋਵੇ, ਉਸ ਦੇ ਵਿੱਚ ਕ੍ਰਿਸਟਲ ਦੀ ਬਣਾਵਟ ਬਹੁਤ ਵਧੀਆ ਅਤੇ ਬਹੁਤ ਸੁੰਦਰ ਹੁੰਦੀ ਹੁੰਦੀ ਬਹੁਤ ਸਟਰੋਂਗ ਹੋ ਜਾਂਦੀ ਹੈ। ਹੋਰ ਆਪਣੀ ਰਿਸਰਚ ਵਿੱਚ ਡਾਕਟਰ ਇਮੋਟੋ ਦੱਸਦੇ ਹਨ ਕਿ ਪਾਣੀ ਦੇ ਨਾਲ ਸਾਡਾ ਕੀਤਾ ਸਪਰਸ਼, ਸਾਡੇ ਬੋਲੇ ਬੋਲ, ਸਾਡੇ ਵਿਚਾਰ ਤੇ ਸਾਡੀਆਂ ਭਾਵਨਾਵਾਂ ਰਿਐਕਟ ਕਰਦੀਆਂ ਹਨ ਤੇ ਪਾਣੀ ਇਹਨਾਂ ਸਾਰਿਆਂ ਨੂੰ ਮਹਿਸੂਸ ਕਰਦਾ ਹੋਇਆਂ ਆਪਣੇ ਕ੍ਰਿਸਟਲ ਸਟਰਕਚਰ ਨੂੰ ਬਦਲਦਾ ਰਹਿੰਦਾ ਹੈ। ਬਦਲਣ ਤੋਂ ਬਾਅਦ ਉਹ ਆਪਣੇ ਕ੍ਰਿਸਟਲ ਸਟਰਕਚਰ ਅਨੁਸਾਰ ਪ੍ਰਭਾਵ ਦੇਣਾ ਸ਼ੁਰੂ ਕਰ ਦਿੰਦਾ ਹੈ। ਕੁਝ ਸਮਾਂ ਪਹਿਲਾਂ ਸਾਇੰਸ ਦਾ ਹਵਾਲਾ ਦੇ ਕੇ ਧਾਰਮਿਕ ਅਸਥਾਨਾਂ ਦੇ ਵਿੱਚ ਪਾਣੀ ਦੇ ਸੋਮਿਆਂ ਨੂੰ ਕਟਾਕਸ਼ ਕਰਦਿਆਂ ਹੋਇਆਂ ਪਾਣੀ ਤੇ ਪ੍ਰਸ਼ਨ ਚੁੱਕੇ ਜਾਂਦੇ ਸਨ, ਪਰ ਹੁਣ ਸਾਇੰਸ ਦੀ ਇਸ ਖੋਜ ਨੇ ਇਹ ਸਿੱਧ ਕਰ ਦਿੱਤਾ ਹੈ ਕਿ ਪ੍ਰਾਰਥਨਾ, ਜਪ, ਨਾਮ, ਬਾਣੀ, ਉਹਨਾਂ ਨਾਲ ਪਾਣੀ ਵਿੱਚ ਪ੍ਰਭਾਵਸ਼ਾਲੀ ਵਿਸ਼ੇਸ਼ ਗੁਣ ਆ ਜਾਂਦਾ ਹੈ। ਇਸ ਨਾਲ ਪਾਣੀ ਦੀ ਸੰਰਚਨਾ ਬਹੁਤ ਸੁੰਦਰ ਅਤੇ ਸਟਰੋਂਗ ਬਣ ਜਾਂਦੀ ਹੈ। ਇਹੀ ਕਾਰਨ ਹੈ ਕਿ ਜਿਸ ਨਾਲ ਬਿਮਾਰ ਹੋਏ ਲੋਕ ਧਰਮ ਅਸਥਾਨਾਂ ਤੋਂ ਠੀਕ ਹੋ ਜਾਂਦੇ ਹਨ। ਇਸ ਥਿਉਰੀ ਨੂੰ Water ਕ੍ਰਿਸਟਲ ਥਿਉਰੀ ਆਖਿਆ ਜਾਂਦਾ ਹੈ। ਜਿੱਥੇ ਇੰਨੇ ਗੁਣ ਹਨ ਇਸ ਪਾਣੀ ਦੇ ਵਿੱਚ, ਇੱਕ ਇਲਾਹੀ ਦਾਤ ਵੱਲੋਂ ਪਾਣੀ ਉਸ ਪਰਮਾਤਮਾ ਦਾ ਕੁਦਰਤੀ ਕਰਿਸ਼ਮਾ ਹੈ, ਕਿਉਂਕਿ ਨਾ ਇਸ ਦਾ ਕੋਈ ਰੰਗ ਹੈ ਤੇ ਸਾਰੇ ਰੰਗ ਇਸ ਦੇ ਹਨ, ਨਾ ਇਸ ਦਾ ਕੋਈ ਸਵਾਦ ਤੇ ਸਾਰੇ ਸਵਾਦ ਇਸ ਵਿੱਚ ਹਨ, ਨਾ ਇਸ ਦਾ ਕੋਈ ਆਕਾਰ ਹੈ ਪਰ ਸਾਰੇ ਆਕਾਰਾਂ ਦਾ ਮਾਪ ਮਿਣਨ ਵਾਸਤੇ ਸਾਰੇ ਆਕਾਰ ਇਸ ਦੇ ਹਨ। ਇਹ ਬਾਦਲਾਂ ਦੇ ਵਿੱਚ ਬਾਦਲ ਹੋ ਕੇ ਸਮੋਇਆ ਹੋਇਆ ਹੈ, ਧਰਤੀ ਦੇ ਉੱਤੇ ਵਰਖਾ ਬਣ ਕੇ ਵਰਸਦਾ ਹੈ, ਪਰਬਤਾਂ ਦੇ ਉੱਤੇ ਬਰਫ਼ ਬਣ ਕੇ ਇਹ ਦ੍ਰਿੜ ਰਹਿੰਦਾ ਹੈ ਤੇ ਸਮੁੰਦਰ ਦੇ ਵਿੱਚ ਛੱਲਾਂ ਮਾਰਦਾ ਹੋਇਆ ਮਹਾਸਾਗਰ ਦਾ ਰੂਪ ਧਾਰਨ ਕਰਦਾ ਹੈ। ਇਹ ਗੈਸ ਵੀ ਹੈ, ਇਹ ਲਿਕਵਿਡ ਵੀ ਹੈ ਤੇ ਇਹ ਸੋਲਿਡ ਵੀ ਹੈ। ਸੱਚ ਜਾਣਿਓ, ਸਾਇੰਸ ਦੁਆਰਾ ਭਾਵੇਂ ਇਹ ਪਾਣੀ ਦੀ ਸਮਝ ਅੱਜ ਸਾਡੇ ਸਾਹਮਣੇ ਆਈ ਹੈ, ਪਰ ਕਈ ਸੌ ਸਾਲਾਂ ਤੋਂ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਪਾਣੀ ਤੋਂ ਜਲ ਤੇ ਜਲ ਤੋਂ ਅੰਮ੍ਰਿਤ ਕਿਸ ਤਰ੍ਹਾਂ ਬਣਦਾ ਹੈ, ਇਸ ਦੀ ਬਖਸ਼ਿਸ਼ ਕਈ ਚਿਰ ਪਹਿਲਾਂ ਤੋਂ ਹੀ ਕਰ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।